ਸਤਿ ਸ਼੍ਰੀ ਅਕਾਲ ਜੀ, ਮੈਂ ਸੈਵੀ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਬਹਿਗਰੂਪੁਰਾ ਫਾਰਮ ਤੇ ਬਣਾ ਰਹੇ ਹਾਂ। ਇੱਥੇ ਬਾਈ ਅੰਮ੍ਰਿਤ ਨੇ ਬਹੁਤ ਹੀ ਸੋਹਣੇ ਢੰਗ ਦੇ ਨਾਲ ਜ਼ਹਿਰ ਮੁਕਤ ਸਬਜ਼ੀਆਂ ਤਿਆਰ ਕਰਦੇ ਆ। ਅੱਜ ਆਪਾਂ ਉਹਨਾਂ ਤੋਂ ਜਾਵਾਂ ਜਾਣਾਂਗੇ ਜੋ ਵੀ ਹੁਣ ਗਰਮੀ ਦੀਆਂ ਸਬਜ਼ੀਆਂ, ਉਹਨਾਂ ਦੀ ਆਖਰੀ ਲਵਾਈ ਹੋ ਰਹੀ ਹੈ ਜੂਨ ਜੁਲਾਈ ਦੇ ਵਿੱਚ। ਇਸ ਲਵਾਈ ਦੇ ਵਿੱਚ ਕਿਉਂਕਿ ਬਰਸਾਤਾਂ ਆ ਜਾਂਦੀਆਂ, ਇਸ ਲਈ ਆਪਾਂ ਉਹਨਾਂ ਤੋਂ ਜਾਣਾਂਗੇ ਵੀ ਜਿਹੜੇ ਬੀਜ ਹੈ ਆਪਾਂ ਨੂੰ ਜਿਹੜੇ ਪਹਿਲਾਂ ਫਰਵਰੀ ਮਾਰਚ ਦੇ ਵਿੱਚ ਲਾਉਣੇ ਆ ਜਾਂ ਨਵੰਬਰ ਦੇ ਵਿੱਚ ਲਾਉਣੇ ਆ, ਵੀ ਉਹੀ ਬੀਜ ਲਾਉਣੇ ਚਾਹੀਦੇ ਆ ਜਾਂ ਬਰਸਾਤਾਂ ਦੇ ਵਿੱਚ ਬਿਮਾਰੀਆਂ ਜ਼ਿਆਦਾ ਆਉਣ ਕਾਰਨ ਆਪਾਂ ਨੂੰ ਹੋਰ ਬੀਜ ਲਾਉਣੇ ਚਾਹੀਦੇ ਆ। ਹੁਣ ਜੂਨ ਜੁਲਾਈ ਦੇ ਵਿੱਚ ਆਪਾਂ ਕਿਹੜੀਆਂ ਸਬਜ਼ੀਆਂ ਖੇਤ ਦੇ ਵਿੱਚ ਲਾ ਸਕਦੇ ਆ ਜਿਹੜੀਆਂ ਆਪਾਂ ਨੂੰ ਅਗਸਤ, ਸਤੰਬਰ, ਅਕਤੂਬਰ ਦੇ ਵਿੱਚ ਆਪਾਂ ਨੂੰ ਸਬਜ਼ੀ ਦੇ ਸਕਣ, ਉਸ ਵਿਸ਼ੇ ਤੇ ਅੱਜ ਆਪਾਂ ਬਾਈ ਅੰਮ੍ਰਿਤ ਦੇ ਨਾਲ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਅੱਜ ਅਸੀਂ ਸੋਥੋਂ ਜਾਣਕਾਰੀ ਲੈਣੀ ਹੈ ਵੀ ਜਿਹੜੀਆਂ ਹੁਣ ਸਬਜ਼ੀਆਂ ਲੱਗਣੀਆਂ, ਜਿਹੜੀਆਂ ਗਰਮੀ ਦੀਆਂ ਸਬਜ਼ੀਆਂ, ਉਹਨਾਂ ਦੀ ਲਾਸਟ ਲਵਾਈ ਹੈਗੀ ਹੈ ਹੁਣ, ਤੇ ਵੀ ਉਦੋਂ ਕਿਹੜੀਆਂ ਵਰਾਇਟੀਆਂ ਆਪਾਂ ਹੁਣ ਲਾਈਏ, ਤੇ ਕਿਉਂਕਿ ਹੁਣ ਬਰਸਾਤਾਂ ਦਾ ਟਾਈਮ ਹੈ, ਬਰਸਾਤਾਂ ਦੇ ਵਿੱਚ ਬਿਮਾਰੀਆਂ ਬਹੁਤ ਆਉਂਦੀਆਂ, ਬਿਮਾਰੀਆਂ ਨੂੰ ਕੰਟਰੋਲ ਵਾਲੀਆਂ ਵੀ ਕੋਈ ਇਹੋ ਜਿਹੀਆਂ ਸਬਜ਼ੀਆਂ ਵੀ ਆਪਾਂ ਨੂੰ ਘੱਟ ਤੋਂ ਘੱਟ ਸਪਰੇਅ ਕਰਨੀ ਪਵੇ, ਉਹਨਾਂ ਦੇ ਵਰਾਇਟੀਆਂ ਬਾਰੇ ਦੱਸੋ ਸਾਨੂੰ, ਤੇ ਨਾਲੇ ਕਦੋਂ ਲ- ਲਵਾਈ ਕਰ ਸਕਦੇ ਆਪਾਂ ਇਹਨਾਂ ਦੀ?
ਹਾਂਜੀ। ਪਹਿਲਾਂ ਤਾਂ ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਆਪਾਂ ਅੱਜ ਗੱਲ ਕਰਦੇ ਆਂਗੇ ਬਰਸਾਤ ਰੁੱਤ ਦੀਆਂ ਜਿਹੜੀਆਂ ਸਬਜ਼ੀਆਂ ਨੇ, ਕੱਦੂ, ਜਿਵੇਂ ਆਪਾਂ ਕੱਦੂ, ਤੋਰੀ, ਪੇਠੇ ਤੋਂ ਸ਼ੁਰੂ ਹੋ ਜਾਂਦੇ ਹਾਂ।
ਹਾਂਜੀ।
ਇਹ ਤਕਰੀਬਨ ਦਸ ਗਿਆਰਾਂ ਕਿਸਮਾਂ ਦੀਆਂ ਜਿਹੜੀਆਂ ਸਬਜ਼ੀਆਂ ਨੇ, ਮੰਨ ਲਓ ਦੋ ਤਿੰਨ ਅੱਗੇ ਜਾ ਕੇ ਪਨੀਰੀ ਵਾਲੀਆਂ ਲੱਗਣਗੀਆਂ ਅਗਸਤ ਟਾਈਮ, ਹੁਣ ਉਹਨਾਂ ਦੀ ਪਨੀਰੀ ਲੱਗੂਗੀ।
ਹਾਂਜੀ। ਹੂੰ ਹੂੰ
ਜਿਵੇਂ ਬਰਖਾਬਾਰ ਟਮਾਟਰ ਹੋ ਗਿਆ ਜਾਂ ਬੈਂਗਣੀ ਹੋ ਗਈ, ਬੈਂਗਣੀ ਚ ਅੱਗੇ ਕਿਸਮਾਂ ਨੇ। ਜਿਹੜੀਆਂ ਆਪਣੀਆਂ ਯੂਨੀਵਰਸਿਟੀ ਦੀਆਂ ਕਿਸਮਾਂ ਨੇ, ਇਹ ਬਹੁਤ ਹੀ ਵਧੀਆ ਕਿਸਮਾਂ ਨੇ।
ਹੂੰ
ਜਿਵੇਂ ਬ੍ਰਿੰਜਲ ਦੀ ਗੱਲ ਕਰੀਏ, ਪੰਜਾਬ ਰੌਣਕ, ਰੰਗ ਬਹੁਤ ਸੋਹਣਾ ਹੈ, ਲੰਬੀ ਬੈਂਗਣੀ ਹੈ ਤੇ ਉਸੇ ਤਰ੍ਹਾਂ ਭਰਪੂਰ ਹੈ, ਥੋੜ੍ਹਾ ਜਿਹਾ ਗੁਲਾਈ 'ਚ ਹੈ। ਆਪਣੀ ਯੂਨੀਵਰਸਿਟੀ ਦੀਆਂ ਪੰਜ ਛੇ ਕਿਸਮਾਂ ਨੇ ਬ੍ਰਿੰਜਲ ਦੀਆਂ, ਜਿਹੜੀਆਂ ਬਹੁਤ ਹੀ ਲਾਹੇਵੰਦ ਨੇ ਤੇ ਬਿਮਾਰੀ ਨਾਲ ਜਿਹੜਾ ਟਾਕਰਾ ਕਰਨ ਦੀ ਸ਼ਮਤਾ ਇਹਨਾਂ ਦੀ ਬਹੁਤ ਵਧੀਆ ਹੈ, ਕਿਉਂਕਿ ਇਹ ਇੱਕ ਵੈਰਾਈਟੀ ਸੀਡ ਨੇ, ਇਹਨਾਂ ਨਾਲ ਜ਼ਿਆਦਾ ਛੇੜਛਾੜ ਨਹੀਂ ਹੋਇਆ।
ਠੀਕ ਹੈ।
ਉਸੇ ਤਰ੍ਹਾਂ ਜਿਵੇਂ ਆਪਾਂ ਕੱਦੂ ਦੀ ਗੱਲ ਕਰਦੇ ਹਾਂ, ਕੱਦੂ 'ਚ ਯੂਨੀਵਰਸਿਟੀ ਦੀ ਵੈਰਾਈਟੀ ਵੀ ਬਹੁਤ ਵਧੀਆ ਨੇ, ਦੋ ਤਿੰਨ ਵੈਰਾਈਟੀਆਂ ਨੇ, ਪਰ ਜਿਹੜੀਆਂ ਸਾਡੀਆਂ ਇੱਕ ਲੋਕਲ ਵੈਰਾਈਟੀਆਂ ਨੇਗੀਆਂ, ਜਿਵੇਂ ਚਿਤਲਾ ਕੱਦੂ, ਬੀਨ ਕੱਦੂ, ਪੇਠਾ ਕੱਦੂ, ਧਾਰੀਆਂ ਵਾਲਾ ਕੱਦੂ, ਇਹ ਜੂਨ ਜੁਲਾਈ ਦੇ ਟਾਈਮ 'ਚ ਸਭ ਤੋਂ ਮਜ਼ਬੂਤ ਵੈਰਾਈਟੀਆਂ ਨੇ। ਇਹਨਾਂ ਨੂੰ ਜਿਹੜੀਆਂ ਉੱਲੀ ਵਾਲੀਆਂ ਬਿਮਾਰੀਆਂ ਨੇ ਉਹ ਬਹੁਤ ਘੱਟ ਪੈਂਦੀਆਂ ਨੇ ਤੇ ਬੂਟਾ ਪਹਿਲਾਂ ਗਰੋਥ ਬਹੁਤ ਕਰਦਾ ਹੈ, ਗਰੋਥ ਕਰਨ ਤੋਂ ਬਾਅਦ ਫਿਰ ਜਦੋਂ ਫਰੂਟ ਦਿੰਦਾ ਹੈ ਤੇ ਜਿਹੜਾ ਇਹਦਾ ਝਾੜ ਹੈ ਉਹ ਵੀ ਉਹਨਾਂ ਨਾਲੋਂ ਜ਼ਿਆਦਾ ਆ ਜਾਂਦਾ ਹੈ ਤੇ ਕਿਸਾਨ ਵੀਰਾਂ ਦੇ ਪੱਲੇ ਜਿਹੜੀ ਆਮਦਨ ਹੈ ਉਹ ਜ਼ਿਆਦਾ ਪੈਂਦੀ ਹੈ ਤੇ ਟੇਸਟ ਪੱਖੋਂ ਜਿਹੜੇ ਖਪਤਕਾਰ ਨੇ ਉਹ ਇਹਨੂੰ ਜ਼ਿਆਦਾ ਪਸੰਦ ਕਰਦੇ ਨੇ ਲੈਣ ਲਈ।
ਠੀਕ ਹੈ। ਤੇ ਇਹਦੇ 'ਚ ਹੁਣ ਜਿਵੇਂ ਆਪਾਂ ਇਹ ਵਰਾਇਟੀਆਂ ਇਸ 'ਚ ਲਾਉਣੀਆਂ ਜੂਨ ਜੁਲਾਈ ਦੇ ਵਿੱਚ, ਇਹਨਾਂ ਨੂੰ ਲਵਾਈ ਦੇ ਵਿੱਚ ਵੀ ਕੋਈ ਫਰਕ ਹੈ ਵੀ ਹੁਣ ਆਪਾਂ ਸੰਘਣੀਆਂ ਲਾਈਏ ਜਾਂ ਬਿਰਲੀਆਂ ਲਾਈਏ, ਵੀ ਉਹਦੇ ਨਾਲ ਵੀ ਆਪਾਂ ਨੂੰ ਉਹਨਾਂ ਬਿਮਾਰੀਆਂ ਠਮਾਰੀਆਂ ਦੀ ਕੋਈ ਘਾਟ ਮਤਲਬ ਹੋਵੇ?
ਇਹ ਬਹੁਤ ਵਧੀਆ ਸਵਾਲ ਹੈ ਬਈ। ਅੱਜ ਕੱਲ੍ਹ ਜਿਹੜੀਆਂ ਸੀਡ ਕੰਪਨੀਆਂ ਨੇ ਉਹਨਾਂ ਨੇ ਬੀਜ ਜ਼ਿਆਦਾ ਵੇਚਣ ਦੇ ਲਈ ਬੀਜਾਂ ਨੂੰ ਸੰਘਣਾ ਕਰਵਾਤਾ।
ਠੀਕ ਹੈ।
ਜਦੋਂ ਅਸੀਂ ਕੋਈ ਵੀ ਫਸਲ ਸੰਘਣੀ ਲਾਉਂਦੇ ਆ ਤਾਂ ਉਹਦੇ ਵਿੱਚ ਇੱਕ ਤਾਂ ਸਾਡਾ ਬੀਜ ਦਾ ਖਰਚਾ ਵਧ ਜਾਂਦਾ ਹੈ, ਦੂਜਾ ਸਾਡੀ ਜਿਹੜੀ ਨਦੀਨ ਗੁੱਡ ਗੁਡਾਈ ਕਰਨੀ ਹੁੰਦੀ ਹੈ, ਜਦੋਂ ਬੀਜ ਸੰਘਣਾ ਲੱਗਿਆ ਹੁੰਦਾ ਤਾਂ ਉਹ ਹੱਥਾਂ ਨਾਲ ਪੱਟਣਾ ਪੈਂਦਾ, ਕਸੀਆ ਨਹੀਂ ਚੱਲਦਾ।
ਠੀਕ ਹੈ।
ਤੇ ਤਕਰੀਬਨ ਜਿੰਨਾ ਕੁ ਆਪਾਂ ਬੀਜ ਡੇਢ ਦੋ ਫੁੱਟ ਤੇ ਬੀਜ ਲਾਉਂਦੇ ਆ ਜੇ, ਤਾਂ ਬਰਸਾਤੀ ਰੁੱਤ ਦੀ ਜਿਹੜੀ ਬੇਲ ਆ ਉਹ ਜ਼ਿਆਦਾ ਫੈਲਦੀ ਹੈ, ਕਿਉਂਕਿ ਮੌਸਮ 'ਚ ਸਿੱਲ ਰਹਿੰਦੀ ਹੈ। ਸਿੱਲ ਰਹਿਣ ਕਰਕੇ ਜਿਹੜੀ ਬੂਟੇ ਦੀ ਗਰੋਥ ਹੈ ਉਹ ਜ਼ਿਆਦਾ ਹੋ ਜਾਂਦੀ ਹੈ। ਜਿਹੜੀ ਤਾਂ ਆਪਾਂ ਜਨਵਰੀ ਫਰਵਰੀ ਚ ਲਾਉਂਦੇ ਹਾਂ, ਉਦੋਂ ਕਲਾਈਮੇਟ ਹੋਰ ਹੁੰਦਾ, ਡਰ ਰਹਿੰਦਾ ਵੀ ਬੂਟੇ ਮਰ ਨਾ ਜਾਣ, ਤਾਂ ਆਪਾਂ ਨੂੰ ਸੰਘਣਾ ਲਾਉਣਾ ਪੈਂਦਾ। ਪਰ ਜਿਹੜੀ ਹੁਣ ਸਬਜ਼ੀ ਲੱਗੂਗੀ ਬਰਸਾਤੀ ਰੁੱਤ ਦੀ, ਤਾਂ ਇਹ ਬਿਰਲੀ ਲੱਗਦੀ ਹੈ। ਬਿਰਲੀ ਦੇ ਵਿੱਚ ਜਿਹੜੀ ਧੁੱਪ, ਹਵਾ ਸਾਰੀ ਸਹੀ ਕ੍ਰੋਸਿੰਗ ਹੁੰਦੀ ਹੈ। ਸਹੀ ਕ੍ਰੋਸਿੰਗ ਨਾਲ ਜਿਹੜਾ ਝਾੜ ਹੈ ਉਹ ਵੀ ਵੱਧ ਮਿਲਦਾ ਤੇ ਬਿਮਾਰੀਆਂ ਤੋਂ ਬਚਾਅ ਹੋ ਜਾਂਦਾ।
ਤੇ ਇਹਦੇ 'ਚ ਜਿਵੇਂ ਹੁਣ ਟਮਾਟਰ ਵਰਗੀਆਂ ਵਰਾਇਟੀਆਂ ਆ ਗਈਆਂ ਜਾਂ ਗੰਢਿਆਂ ਦੀਆਂ ਵਰਾਇਟੀਆਂ ਆ ਗਈਆਂ, ਇਹਨਾਂ ਨੂੰ ਆਪਾਂ ਸਿੱਧੇ ਹੀ ਲਾ ਸਕਦੇ ਹਾਂ ਕਿ ਇਹਨਾਂ ਨੂੰ ਆਪਾਂ ਪਨੀਰੀ ਲਾ ਕੇ ਫਿਰ ਲਾਉਣਾ?
ਇਹ ਲੱਗ ਸਿੱਧੇ ਵੀ ਜਾਂਦੇ ਨੇ, ਪਰ ਸਿੱਧੇ ਲਾਉਣ ਨਾਲ ਜਿਹੜਾ ਹੁਣ ਦਾ ਟੈਂਪਰੇਚਰ ਹੈ ਉੱਥੇ ਫਿਰ ਸਾਨੂੰ ਜੇ ਆਪਾਂ ਖੇਤ 'ਚ ਕਵਰ ਕਰਦੇ ਹਾਂ ਤਾਂ ਜਿਵੇਂ ਆਪਾਂ ਨੂੰ ਸ਼ੇਡ ਪਾਉਣਾ, ਹੁਣ ਵਰਖਾ ਬਹਾਰ ਵੈਰਾਈਟੀ ਆਪਣੀ ਯੂਨੀਵਰਸਿਟੀ ਦੀ, ਜੇ ਉਹਨੂੰ ਅਸੀਂ ਨਰਸਰੀ ਦੇ ਰੂਪ 'ਚ ਤਿਆਰ ਕਰਦੇ ਹਾਂ, ਮੰਨ ਲਓ ਮੈਨੂੰ ਹਜ਼ਾਰ ਬੂਟਾ ਚਾਹੀਦਾ, ਤਾਂ ਮੈਂ ਉਹਨੂੰ ਛੋਟੀ ਜਿਹੀ ਜਗ੍ਹਾ 'ਚ ਗ੍ਰੀਨ ਸ਼ੇਡ ਪਾ ਕੇ ਤਿਆਰ ਕਰ ਲੂੰਗਾ।
ਹਾਂਜੀ।
ਜਦੋਂ ਨੂੰ ਉਹ ਅਗਸਤ 'ਚ ਜਾਊਗਾ, ਅਗਸਤ ਦੇ ਵਿੱਚ ਜਾ ਕੇ ਆਪਣਾ ਜਿਹੜਾ ਹਿਊਮਸ ਵਾਲਾ ਮੌਸਮ ਹੈ ਉਹ ਨਿਕਲ ਜੂਗਾ, ਜੁਲਾਈ 'ਚ ਪਨੀਰੀ ਤਿਆਰ ਹੋ ਜੂ ਤੇ ਅਗਸਤ 'ਚ ਜਾ ਕੇ ਆਪਾਂ ਇਹਦੀ ਟਰਾਂਸਪਲਾਂਟ ਕਰਕੇ ਖੇਤ 'ਚ ਓਪਨ 'ਚ ਲਾ ਲਾਂਗੇ। ਜੇ ਆਪਾਂ ਇਹਨੂੰ ਡਾਇਰੈਕਟ ਸੀਡ ਕਰਦੇ ਹਾਂ, ਫਿਰ ਸਾਨੂੰ ਖੇਤ ਇੰਨਾ ਕਵਰ ਕਰਨ ਤੇ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ।
ਠੀਕ ਹੈ।
ਤਾਂ ਕਰਕੇ ਪਨੀਰੀ ਨੂੰ ਆਪਾਂ ਸ਼ੇਡ ਦੇ ਥੱਲੇ ਥੋੜੇ ਏਰੀਏ 'ਚ ਤਿਆਰ ਕਰੋ ਤੇ ਫਿਰ ਜਦੋਂ ਉਹਦੀ ਪਟਾਈ ਕਰਨੀ ਹੈ, ਇੱਕ ਮਹੀਨੇ ਬਾਅਦ ਜਿਹੜਾ ਕਲਾਈਮੇਟ ਉਹ ਚੇਂਜ ਹੋ ਜਾਂਦਾ। ਮੌਸਮ ਚੇਂਜ ਹੋਣ ਤੋਂ ਬਾਅਦ ਫਿਰ ਆਪਾਂ ਇਹਦੀ ਟਰਾਂਸਪਲਾਂਟ ਕਰ ਲੈਂਦੇ ਹਾਂ।
ਠੀਕ ਹੈ।
ਤੇ ਉਸੇ ਤਰ੍ਹਾਂ ਬੈਂਗਣੀ ਹੈ ਵੀ ਕਈ ਵਾਰੀ ਬਰਸਾਤਾਂ ਜ਼ਿਆਦਾ ਪੈਣ ਕਰਕੇ ਪਾਣੀ ਖੜਾ ਹੋ ਜਾਂਦਾ, ਪਾਣੀ ਖੜੇ ਨਾਲ ਨਦੀਨ ਵੀ ਜ਼ਿਆਦਾ ਹੋਣਗੇ, ਗੁਡਾਈਆਂ ਫਾਲਤੂ ਦੀਆਂ ਪੈ ਜਾਂਦੀਆਂ ਨੇ।
ਹੂੰ। ਠੀਕ ਹੈ।
ਤਾਂ ਉਹਨਾਂ ਤੋਂ ਬਚਣ ਲਈ ਆਪਾਂ ਪਹਿਲਾਂ ਪਨੀਰੀ ਤਿਆਰ ਕਰ ਲਓ।
ਹੂੰ।
ਜਦੋਂ ਬਰਸਾਤਾਂ ਚੱਲ ਜਾਂਦੀਆਂ ਨੇ, ਵੱਡੀਆਂ ਬਰਸਾਤਾਂ ਨਿਕਲ ਗਈਆਂ, ਅਗਸਤ 'ਚ ਤਕਰੀਬਨ ਬਰਸਾਤ ਘਟ ਜਾਂਦੀ ਹੈ, ਤਾਂ ਉਦੋਂ ਜਾ ਕੇ ਆਪਾਂ ਇਹਨੂੰ ਟਰਾਂਸਪਲਾਂਟ ਕਰਕੇ ਲਗਾ ਸਕਦੇ ਹਾਂ।
ਹੂੰ। ਠੀਕ ਹੈ। ਠੀਕ ਹੈ। ਤੇ ਇਹਨਾਂ ਨੂੰ ਆਪਾਂ ਜਿਵੇਂ ਹੁਣ ਇਹ ਲਾਉਣੀਆਂ ਸਾਰੀਆਂ ਵਰਾਇਟੀਆਂ, ਤੇ ਆਪਾਂ ਨੂੰ ਕਦੋਂ ਕੁ ਤੱਕ ਇਹ ਫਲ ਦੇਣਾ ਸਟਾਰਟ ਕਰ ਦਿੰਦੀਆਂ ਮਤਲਬ?
ਪੰਜਾਹ ਕੁ ਦਿਨ ਤੱਕ ਜਿਹੜੀਆਂ ਜਿਵੇਂ ਕੱਦੂ ਮਤਲਬ ਬੇਲ ਵਾਲੀਆਂ ਜਾਤੀਆਂ ਨੇ ਸਾਰੀਆਂ, ਪੰਤਾਲੀ ਤੋਂ ਪੰਜਾਹ ਦਿਨ ਬਾਅਦ ਇਹਨਾਂ ਤੇ ਫੁੱਲ ਪੈਣੇ ਸ਼ੁਰੂ ਹੋ ਜਾਂਦੇ ਨੇ।
ਠੀਕ ਹੈ। ਠੀਕ ਹੈ।
ਮੰਨ ਲਓ ਪਚਵੰਜਾ ਕੁ ਦਿਨ ਤੇ ਜਿਹੜੀ ਸਬਜ਼ੀ ਹੈ ਉਹ ਸਾਨੂੰ ਮਿਲਣ ਲੱਗ ਜਾਂਦੀ ਹੈ।
ਠੀਕ ਹੈ।
ਜਿਵੇਂ ਟਮਾਟਰ ਵਗੈਰਾ, ਇਹ ਵੀ ਸਾਨੂੰ ਸਤੰਬਰ ਅਕਤੂਬਰ 'ਚ ਟਮਾਟਰ ਬਣਨ ਲੱਗ ਜਾਂਦਾ ਤੇ ਇਹਦਾ ਝਾੜ ਵੀ ਵਧੀਆ, ਵਰਖਾ ਬਹਾਰ ਦਾ ਟੋਲਰੈਂਟ ਵੀ ਹੈ ਬਿਮਾਰੀਆਂ ਨਾਲ।
ਠੀਕ ਹੈ। ਠੀਕ ਠੀਕ ਹੈ। ਬਾਈ ਅੰਮ੍ਰਿਤ, ਜਿਹੜੇ ਹੁਣ ਚੌਲਾਂ ਦੀ ਗੱਲ ਕਰੀਏ ਜੀ, ਉਹਦੇ 'ਚ ਨਾ ਦੋ ਵਰਾਇਟੀਆਂ ਆ ਜਾਂਦੀਆਂ, ਇੱਕ ਤਾਂ ਬੂਟਾ ਅਹ, ਖੜਮੇ ਹੁੰਦਾ ਬੂਟਾ, ਤੇ ਇੱਕ ਬੇਲ ਵਾਲਾ ਚੌਲਾ ਹੁੰਦਾ ਹੈ। ਹੁਣ ਆਪਾਂ ਕਿਹੜਾ ਚੌਲਾ ਲਾ ਸਕਦੇ ਹਾਂ, ਇਹਦੇ ਬਾਰੇ ਸਾਨੂੰ ਪਾਓ ਚਾਨਣ।
ਇਹਦੇ 'ਚ ਜਿਵੇਂ ਆਪਾਂ ਨੂੰ ਲਾਉਣੇ ਦੋਨੇ ਚਾਹੀਦੇ ਨੇ।
ਹਾਂਜੀ।
ਉਹਦਾ ਕਾਰਨ ਕੀ ਹੈ, ਜਿਵੇਂ ਜਿਹੜਾ ਬੇਲ ਵਾਲਾ ਹੈਗਾ ਉਹਨੂੰ ਅਸੀਂ ਤਿੰਨ ਫੁੱਟ ਤੇ ਜਾਂ ਢਾਈ ਫੁੱਟ ਤੇ ਲਾ ਲਓ, ਉਹਦੇ ਵਿਚਕਾਰ ਦੋ ਦਾਣੇ ਇਹਦੇ ਲਾ ਦਿਓ, ਕਿਉਂਕਿ ਉਹਨੇ ਬੇਲ ਬਣਨੀ ਹੈ, ਉਹ ਤਾਂ ਪੰਜ ਫੁੱਟ ਤੱਕ ਕਵਰ ਕਰ ਜਾਂਦੀ ਹੈ ਬੇਲ।
ਠੀਕ ਹੈ। ਠੀਕ ਹੈ। ਹੂੰ।
ਤੇ ਆਪਾਂ ਨੇ ਕੋਲ ਜਦੋਂ ਨੂੰ ਉਹਨੇ ਪੰਜ ਫੁੱਟ ਤੇ ਜਾਣਾ, ਉਹਨੂੰ ਸੱਤਰ ਦਿਨ ਲੱਗ ਜਾਣਗੇ।
ਠੀਕ ਹੈ।
ਤੇ ਇਹਨੇ ਬੂਟੇ ਵਾਲੇ ਨੇ ਸੱਤਰ ਦਿਨਾਂ 'ਚ ਖਤਮ ਹੋ ਜਾਣਾ।
ਠੀਕ ਹੈ।
ਤੇ ਆਪਾਂ ਉਹਦੇ ਵਿਚਕਾਰ ਹੀ ਲਾ ਲਓ ਦੋਨੇ। ਜਿਵੇਂ ਪਹਿਲਾਂ ਆਪਾਂ ਲਵਾਈ ਹੈ ਜਿਹੜੀ, ਉਹ ਬੇਲ ਵਾਲੇ ਬੂਟੇ ਦੀ ਕਰ ਦਿਓ ਢਾਈ ਢਾਈ ਫੁੱਟ ਤੇ, ਤੇ ਬਾਅਦ ਦੇ ਵਿੱਚ ਉਹਦੇ ਵਿਚਕਾਰ ਪੰਜ ਪੰਜ ਦਾਣੇ, ਛੇ ਛੇ ਦਾਣੇ, ਨੌ ਨੌ ਇੰਚ ਤੇ ਆਪਾਂ ਬੂਟੇ ਵਾਲੇ ਤੇ ਭਰ ਦਿਓ।
ਹੂੰ। ਠੀਕ ਹੈ।
ਤਾਂ ਹੋਣਾ ਕੀ ਹੈ, ਚਾਲੀ ਤੋਂ ਪੰਤਾਲੀ ਦਿਨਾਂ ਬਾਅਦ ਸਾਨੂੰ ਜਿਹੜਾ ਲੋਬੀਆ ਹੈ ਉਹ ਮਿਲਣ ਲੱਗ ਜੂਗਾ ਤੇ ਆਪਣੀ ਕਿਸਾਨ ਦੀ ਆਮਦਨ ਸ਼ੁਰੂ ਹੋ ਜੂ।
ਹੂੰ ਹੂੰ।
ਜਿਹੜਾ ਬੇਲ ਵਾਲਾ ਹੈਗਾ ਉਹਨੇ ਸੱਤਰ ਦਿਨਾਂ ਤੋਂ ਬਾਅਦ ਜਾ ਕੇ ਫਲ ਦੇਣਾ ਤੇ ਸੱਤਰ ਦਿਨਾਂ ਬਾਅਦ ਇਹਨੇ ਖਤਮ ਹੋ ਜਾਣਾ ਤੇ ਉਹਨੇ ਸ਼ੁਰੂ ਹੋ ਜਾਣਾ।
ਠੀਕ ਹੈ। ਠੀਕ ਹੈ।
ਮਤਲਬ ਦੋਨੀ ਜੁਆਇੰਟ ਹੀ ਲਗਾ ਦਿਓ। ਜੇ ਕਿਸੇ ਕਿਸਾਨ ਵੀਰ ਨੇ ਇਕੱਲੇ ਲਗਵਾਉਣੇ ਨੇ, ਫਿਰ ਡੇਢ ਡੇਢ ਫੁੱਟ ਤੇ ਜਾਂ ਫੁੱਟ ਫੁੱਟ ਤੇ ਜਿਹੜੇ ਆਪਣੇ ਬੇਲ ਵਾਲੇ ਚੌਲੇ ਨੇ ਉਹ ਲਾ ਲਓ। ਅੱਗੇ ਇੱਕ ਇਹਦੇ 'ਚ ਬਹੁਤ ਦਿਲਚਸਪ ਗੱਲ ਹੈ, ਜਿਵੇਂ ਆਪਣੇ ਪੰਜਾਬ ਦੇ ਵਿੱਚ ਮਾਲਵਾ ਬੈਲਟ ਦੇ ਵਿੱਚ ਰਾਜਮਾਂਹ ਦੀ ਦਾਲ ਖਾਧੀ ਜਾਂਦੀ ਹੈ।
ਠੀਕ ਹੈ।
ਅਸੀਂ ਪਿਛਲੇ ਸਾਲ ਤੋਂ, ਮਤਲਬ ਦੋ ਕੁ ਸਾਲ ਹੋ ਗਏ, ਚੌਲਿਆਂ ਨੂੰ ਜਿਵੇਂ ਆਪਾਂ ਰਾਜਮਾਂਹ ਬਣਾਉਂਦੇ ਆ, ਇਹ ਰੌਂਗੀ ਆਉਂਦੀ ਹੈ, ਰੌਂਗੀ ਵੀ ਇਸੇ ਦੀ ਫੈਮਿਲੀ ਹੈ ਚੌਲਿਆਂ ਦੀ, ਲੋਬੀਏ ਦੀ।
ਹੂੰ ਹੂੰ। ਠੀਕ ਹੈ। ਹੂੰ। ਠੀਕ ਹੈ।
ਤੇ ਲੋਬੀਆ ਵੀ ਇਸੇ ਦੀ, ਮਤਲਬ ਇਹਦੇ ਵਿੱਚ ਪੰਜ ਛੇ ਰੰਗ ਆ ਜਾਂਦੇ ਨੇ ਜੀ। ਜਿਹੜੀ ਚਿੱਟੇ ਰੰਗ ਚ ਆਉਂਦੀ ਹੈ ਉਹਨੂੰ ਰੌਂਗੀ ਕਿਹਾ ਜਾਂਦਾ, ਉਹਦੀਆਂ ਬੇਲਾਂ ਵੀ ਚੌਲੇ ਵਰਗੀਆਂ ਨੇ। ਇੱਕ ਲਾਲ ਰੰਗ ਚ ਆਉਂਦਾ, ਇੱਕ ਜਿਵੇਂ ਚਿਤਰੇ ਮਾਂਹ ਹੁੰਦੇ ਨੇ ਉਸੇ ਤਰ੍ਹਾਂ ਚਿਤਲੇ ਰੰਗ ਦੇ ਦਾਣੇ ਹੁੰਦੇ ਨੇ ਇਹਦੇ ਵੀ ਆਪਣੇ ਚੌਲਿਆਂ ਦੇ।
ਠੀਕ ਹੈ।
ਜੇ ਅਸੀਂ ਇਹਨਾਂ ਨੂੰ ਕਈ ਵਾਰੀ ਇਹੋ ਜਿਹਾ ਟਾਈਮ ਆ ਜਾਂਦਾ ਕਿਸਾਨ ਵੀਰਾਂ ਕੋਲੇ ਕੰਮ ਜ਼ਿਆਦਾ ਵਧ ਜਾਂਦਾ ਹੈ ਜਾਂ ਚੌਲੇ ਥੋੜੇ ਰਹਿ ਜਾਂਦੇ ਨੇ, ਲੱਗਦਾ ਵੀ ਮੰਡੀ ਨਹੀਂ ਜਾਇਆ ਜਾਣਾ, ਤਾਂ ਇਹਨਾਂ ਨੂੰ ਸੁਕਾ ਕੇ ਦਾਲ ਦੇ ਰੂਪ 'ਚ ਵੀ ਇਹ ਵਿਕਦੇ ਨੇ।
ਠੀਕ ਹੈ। ਠੀਕ ਹੈ।
ਤੇ ਬੀਜ ਦੇ ਰੂਪ 'ਚ ਢਾਈ ਸੌ ਰੁਪਏ ਕਿਲੋ ਇਸ ਵਾਰ ਅਸੀਂ ਖੁਦ ਵੀ ਵੇਚੇ ਨੇ, ਤੇ ਮਾਰਕੀਟ ਦੇ ਵਿੱਚ ਇਹਦਾ ਤਿੰਨ ਚਾਰ ਸੌ ਰੁਪਏ ਰੇਟ ਸੀ।
ਹੂੰ ਹੂੰ। ਠੀਕ ਹੈ।
ਤੇ ਆਪਾਂ ਉਵੇਂ ਦੇਖਣਾ ਵੀ ਕਿਸਾਨ ਸੌਖਾ ਕਿਵੇਂ ਰਹੇ, ਆਮਦਨ ਕਿਵੇਂ ਵਧੇ। ਇਹਨਾਂ ਦਾ ਬੀਜ ਕਿਸਾਨਾਂ ਨੂੰ ਘਰੇ ਬਣਾਉਣਾ ਚਾਹੀਦਾ, ਕਿਉਂਕਿ ਇਹ ਵੈਰਾਈਟੀ ਸੀਡ ਨੇ, ਦੇਸੀ ਬੀਜ ਨੇ ਸਾਡੇ, ਤੇ ਇਹਨਾਂ 'ਚ ਕੋਈ ਹਾਈਬ੍ਰਿਡ ਨਹੀਂ ਆਉਂਦਾ ਹਜੇ।
ਠੀਕ ਹੈ।
ਵੈਸੇ ਕੋਈ ਗੁੰਮਰਾਹ ਕਰਕੇ ਦੇ ਦੇ ਤਾਂ ਮੈਨੂੰ ਪਤਾ ਨਹੀਂ, ਪਰ ਇਹ ਸਾਰੀਆਂ ਨੇਟਿਵ ਵੈਰਾਈਟੀਆਂ ਨੇ ਸਾਡੀਆਂ ਮਾਲਵਾ ਬੈਲਟ ਦੀਆਂ, ਤੇ ਬਹੁਤ ਵਧੀਆ ਪਾਈਆਂ ਜਾਂਦੀਆਂ, ਕਾਮਯਾਬ ਨੇ ਇੱਥੇ।
ਠੀਕ ਹੈ।
ਤੇ ਇਹਨਾਂ ਨੂੰ ਅਸੀਂ ਦਾਲ ਦੇ ਰੂਪ 'ਚ ਵੀ ਵਰਤ ਸਕਦੇ ਹਾਂ, ਕੱਚੀਆਂ ਨੂੰ ਸਬਜ਼ੀ ਦੇ ਰੂਪ 'ਚ, ਦਾਣਿਆਂ ਨਾਲ ਵੀ ਜਿਵੇਂ ਆਲੂ ਤੇ ਦਾਣਿਆਂ ਕੱਢ ਕੇ ਬਣਾ ਸਕਦੇ ਹਾਂ।
ਹੂੰ।
ਮੰਨ ਲਓ ਇਹਦੀਆਂ ਤਿੰਨ ਕੈਟਾਗਰੀਆਂ ਬਣ ਜਾਂਦੀਆਂ ਨੇ।
ਠੀਕ ਹੈ।
ਇੱਕ ਤਾਂ ਜਦੋਂ ਸੁੱਕ ਜਾਂਦਾ ਹੈ, ਸੁੱਕੀ ਦਾਲ ਦੀ ਥਾਂ ਤੇ ਜਦੋਂ ਮਰਜ਼ੀ ਵਰਤੋ, ਸਾਰੇ ਸਾਲ ਲਈ ਸਟੋਰ ਕਰ ਲਓ ਇਹਨੂੰ।
ਹੂੰ। ਠੀਕ ਹੈ।
ਫਿਰ ਚੌਥੀ ਕੈਟਾਗਰੀ ਇਹਦੀ ਬੀਜ ਬਣ ਜਾਂਦੀ ਹੈ।
ਠੀਕ ਹੈ।
ਜਦੋਂ ਜਮਾ ਕੱਚੀਆਂ ਹੁੰਦੀਆਂ ਨੇ ਉਦੋਂ ਕੱਟ ਕੇ ਕੱਚੀ ਫਲੀ ਜਿਵੇਂ ਬਣਾਉਂਦੇ ਆਪਾਂ ਉਵੇਂ ਬਣ ਜਾਂਦੀ ਹੈ।
ਹੂੰ।
ਜੇ ਫਲੀ ਪੱਕ ਜੇ, ਊਂ ਕੱਚੀ ਹੋਵੇ ਤਾਂ ਦਾਣੇ ਕੱਢ ਕੇ ਬਣ ਜਾਂਦੀ ਹੈ।
ਠੀਕ ਹੈ।
ਮਤਲਬ ਇਹਦੇ ਸਟੈਪ ਨੇ ਅਲੱਗ-ਅਲੱਗ।
ਠੀਕ ਹੈ।
ਵਿਕਦੀ ਇਹ ਕੱਚੀ ਵੀ ਹੈ, ਪੱਕੀ ਵੀ ਹੈ, ਬੀਜ 'ਚ ਵੀ ਹੈ ਤੇ ਦਾਲ 'ਚ ਵੀ ਹੈ। ਇਹਦੀ ਮਾਰਕੀਟ ਦੇ ਚਾਰ ਪੜਾਅ ਨੇ।
ਠੀਕ ਹੈ। ਠੀਕ ਹੈ।
ਤੇ ਸਭ ਤੋਂ ਬੈਨੀਫਿਟ ਦੇਣ ਵਾਲੀ ਫਸਲ ਹੈ। ਤੁਸੀਂ ਇਹ ਤੋਂ ਬਾਅਦ ਜਿਹੜੀ ਵੀ ਫਸਲ ਖੇਤ ਚ ਲਾਓਗੇ ਉਹਦਾ ਝਾੜ ਹੈ ਜਿਹੜਾ ਉਹ ਡੇਢਾ ਹੋ ਜਾਂਦਾ, ਕਿਉਂਕਿ ਇਹ ਨਾਈਟ੍ਰੋਜਨ ਦੀ ਰਾਈਜ਼ੋਬੀਅਮ ਦੀ ਫੈਕਟਰੀ ਹੈ। ਇਹਦੀਆਂ ਜੜ੍ਹਾਂ 'ਚ ਜਿਹੜੀਆਂ ਗੱਠਾਂ ਨੇ ਨਾਈਟ੍ਰੋਜਨ ਫਿਕਸ ਕਰਨ ਵਾਲੀਆਂ, ਉਹ ਇੰਨੀਆਂ ਇੰਨੀਆਂ ਮੋਟੀਆਂ ਹੋ ਜਾਂਦੀਆਂ ਨੇ ਤੇ ਮੈਨੂੰ ਲੱਗਦਾ ਇਹਦੇ ਮੁਕਾਬਲੇ 'ਚ ਕੋਈ ਵੀ ਢਾਂਚਾ ਵੀ ਨਹੀਂ ਆਉਂਦਾ।
ਹੂੰ ਠੀਕ ਹੈ।
ਤੇ ਸਭ ਤੋਂ ਉੱਪਰ ਹੈ। ਤੇ ਇਹਦਾ ਮੱਲੜ ਵੀ ਜਿਹੜਾ ਆਪਾਂ ਕਾਰਬਨ ਮਾਦਾ ਕਹਿ ਦਿੰਦੇ ਆ, ਉਹ ਵੀ ਸਭ ਤੋਂ ਜ਼ਿਆਦਾ ਹੈ।
ਠੀਕ ਹੈ। ਠੀਕ ਹੈ, ਤੇ ਜਾਣਕਾਰੀ ਦੇਣ ਲਈ ਅੰਮ੍ਰਿਤ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।